ਹੈਲੋ ਜੀ, welcome back to my channel. ਮੈਂ ਹੂੰ ਰਜਨੀ। ਅੱਜ ਦਾ ਟੌਪਿਕ ਹੈ ਸਾਡਾ ਪਰਮਾਨੈਂਟ eyebrows. ਬਹੁਤ ਲੋਕ ਹੁੰਦੇ ਆ ਜਿਨ੍ਹਾਂ ਦੀ eyebrows ਬਹੁਤ ਜ਼ਿਆਦਾ ਲਾਈਟ ਕਲਰ ਹੁੰਦੀ ਹੈ। ਅੱਜ ਮੈਂ ਤੁਹਾਨੂੰ ਕਲਾਇੰਟ ਨੂੰ ਮਿਲਾਉਂਗੀ, ਉਹਨਾਂ ਦੇ eyebrows ਤੁਸੀਂ ਦੇਖ ਸਕਦੇ ਹੋ ਕਿੰਨੇ ਲਾਈਟ ਹੈ ਤੇ ਪਹਿਲਾਂ ਵੀ ਬਹੁਤ ਕਲਾਇੰਟ ਕਰਾ ਕੇ ਗਏ, ਉਹਦੇ ਨਾਲ ਵਾਲੇ eyebrows ਉਹਨਾਂ ਦੀ ਕੀਤੀ ਹੋਈ ਹੈ। ਤੁਸੀਂ ਦੇਖਿਓ ਤੁਹਾਨੂੰ ਕਿਵੇਂ ਦੀ eyebrows ਲੱਗੀ। ਕਈ ਵਾਰ ਕਈ ਲੋਕਾਂ ਦੇ ਲਿਪ ਬਹੁਤ, ਲਿਪਸਟਿਕ ਅਸੀਂ ਕਈ ਵਾਰ ਸਸਤੀ ਲੈਂਦੇ ਹਾਂ, ਡਾਰਕ ਕਲਰ ਹੋ ਜਾਂਦਾ, ਬਲੈਕਨੈਸ ਆ ਜਾਂਦੀ ਹੈ। ਉਸ ਵਾਸਤੇ ਅਸੀਂ ਕਲਰ ਵੀ ਲਿਪ ਕਲਰ ਕਰਦੇ ਹਾਂ। ਜੇ ਕਿਸੇ ਨੇ ਕਰਾਉਣਾ ਤਾਂ ਸਾਡੇ ਕੋਲੇ ਵਿਜ਼ਿਟ ਕਰਨ। ਜੇ ਤੁਸੀਂ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਨੂੰ ਜ਼ਰੂਰ ਅਸੀਂ ਡਿਸਕਾਊਂਟ ਕਰਨਗੇ। ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ eyebrows ਦਾ ਬਹੁਤ ਜ਼ਿਆਦਾ ਲਾਈਟ ਕਲਰ ਹੈ, ਲਿਪ ਕਲਰ ਡਾਰਕ ਕਲਰ ਦੇ ਨੇ, ਬਲੈਕ ਕਲਰ ਦੇ ਨੇ, ਤੁਸੀਂ ਆ ਸਕਦੇ ਹੋ ਸਾਡੇ ਕੋਲੇ, ਕਰਾ ਸਕਦੇ ਹੋ। ਆਈਏ ਆਪਾਂ ਕਰੀਏ ਹੁਣ ਪਰਮਾਨੈਂਟ eyebrows, ਤੁਹਾਨੂੰ ਮਿਲਾਉਂਦੇ ਹਾਂ ਕਲਾਇੰਟ ਨਾਲ। ਅੱਜ ਕਰ ਰਹੇ ਹਾਂ ਅਸੀਂ ਪਰਮਾਨੈਂਟ eyebrows. ਮੈਮ ਪਹਿਲਾਂ ਸਾਡੇ ਕੋਲ ਆਏ ਸੀ, ਅਸੀਂ ਇਹਨਾਂ ਦੇ ਕੀਤੀ ਸੀ ਆਈਬ੍ਰੋ ਤੇ ਇਹਨਾਂ ਤੋਂ ਪਹਿਲਾਂ ਹੋਰ ਵੀ ਬੰਦੇ ਕਰਾ ਕੇ ਗਏ। ਤੁਹਾਡੇ ਸਰਕਲ 'ਚ ਕਿੰਨੇ ਬੰਦੇ ਦੀ ਕਰਤੀ ਸੀ? ਗੀਤਾ ਦੀ ਹੋ ਗਈ, ਤੁਹਾਡੀ ਹੋ ਗਈ, ਹੈ ਨਾ?
ਚਾਰ ਬੰਦੇ।
ਚਾਰ ਬੰਦੇ। ਉਹ ਵੀਰਪਾਲ, ਉਹ ਵੀ ਤੁਹਾਡੇ ਪੁਲਿਸ 'ਚ ਹੈ ਨਾਲ? ਵੀਰਪਾਲ।
ਹਾਂ, ਹਰਦੀਪ ਆਏ ਸੀਗੇ।
ਹਰਦੀਪ, ਫਿਰ ਤਾਂ ਛੇ ਸੱਤ ਕੁੜੀਆਂ ਹੋ ਗਈਆਂ।
ਕਾਫੀ ਹੋ ਗਏ।
ਤੁਹਾਡੀ ਸੰਗਰੂਰ ਹੀ ਡਿਊਟੀ ਹੈ ਇਕੱਠੇ ਹੀ?
ਡਿਊਟੀ ਅਲੱਗ ਅਲੱਗ ਆ।
ਅੱਛਾ, ਜਾਣਦੇ ਨੇ ਵੈਸੇ।
ਹਾਂ, ਇੱਕ ਦੂਜੇ ਨੂੰ ਫੋਨ ਤੇ ਦੱਸਦੇ ਆ।
ਉਹਦਾ ਕੀ ਬਣਿਆ ਜਿਹੜੀ ਮੇਰੇ ਕੋਲ ਬ੍ਰਾਈਡਲ ਤਿਆਰ ਨਹੀਂ ਹੋਈ ਸੀ, ਉਹ ਕਿੱਥੇ ਰਹਿੰਦੀ ਹੈ? ਕੀ ਨਾਮ ਸੀ? ਸਮਾਰਟ ਜਿਹੀ ਕੁੜੀ ਦੀ ਸੀ?
ਮਾਨਸੀ।
ਮਾਨਸੀ, ਹਾਂ।
ਉਹ ਤਾਂ ਅੰਮ੍ਰਿਤਸਰ ਦੇ ਨੇ ਜੀ।
ਉੱਧਰ ਹੀ ਚਲੀ ਗਈ ਵਾਪਸ।
ਉੱਧਰ ਮੈਰਿਜ ਹੋਈ ਉਹਨਾਂ ਦੀ, ਹੈਗੇ ਭਵਾਨੀਗੜ੍ਹ ਦੇ ਸੀਗੇ।
ਹਾਂ, ਕੱਲੀ ਹੈ ਨਾ ਮੰਮੀ ਪਾਪਾ ਕੋਲ?
ਇਕੱਲੇ ਹੀ ਆ ਤਾਂ, ਹਾਂ। ਉੱਧਰ ਹੈ ਨਹੀਂ ਕੋਈ।
ਇਹਨਾਂ ਦੇ ਅਸੀਂ ਬਹੁਤ ਸਾਰੇ ਜਣਾਂ ਦੀ ਕਰਤੀ ਆਈਬ੍ਰੋ, ਬਹੁਤ ਲੋਕ ਸੀ, ਛੇ ਸੱਤ ਇਹਨਾਂ ਦੇ ਰੈਫਰੈਂਸ ਚੋਂ ਦੇਖੋ ਹੈ ਹੀ ਨੇ। ਬਾਕੀ ਆਪਾਂ ਵਧੀਆ ਕੰਮ ਕਰਦੇ ਆ, ਇੱਕ ਬੰਦੇ ਨੂੰ ਦੇਖ ਕੇ ਹੋਰ ਬੰਦੇ ਨਾਲ ਆਉਂਦੇ ਆ। ਅੱਜ ਇਹਨਾਂ ਦੀ eyebrows ਕਰਨਗੇ, ਨਾਲ ਤੁਹਾਨੂੰ ਚੈੱਕ ਕਰਾਉਣਗੇ ਕਿਵੇਂ ਕਰਦੇ ਆ, ਤੁਹਾਨੂੰ ਪਤਾ ਲੱਗ ਜਾਊਗਾ। ਇਹਨਾਂ ਦਾ ਬਿਫੋਰ ਵੀ ਅਸੀਂ ਚੈੱਕ ਕਰਾਉਣਗੇ। ਦਿਖਾਵਾਂਗੇ ਵੀਰ ਬਿਫੋਰ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਾਡਾ ਬਿਫੋਰ ਹੈ, ਫਿਰ ਆਫਟਰ ਵੀ ਚੈੱਕ ਕਰਾਉਣਗੇ ਮੇਰੇ ਸਾਥ ਨਾਲ। ਇਹਨਾਂ ਦੇ ਪਹਿਲਾਂ ਅਸੀਂ ਨਮਿੰਗ ਕਰੀਮ ਲਗਾਈ ਹੈ, ਇਹਨਾਂ ਨੂੰ ਕੋਈ ਪੇਨ ਨਹੀਂ ਹੋਣਾ, ਕੋਈ ਕੁਛ ਨਹੀਂ। ਜਦੋਂ ਇਹ eyebrows ਕਰਕੇ ਦੇਖਣਗੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਮੇਰੀ eyebrows, ਕੋਈ ਸਵੈਲਿੰਗ ਨਹੀਂ, ਕੋਈ ਕੁਛ ਨਹੀਂ। ਔਰ ਐ ਲੱਗੂਗੀ ਕਰਕੇ ਔਨ the spot ਕਿ ਜਮਾ ਨੈਚੁਰਲ ਹੈ। ਹੁਣ ਜਿਹੜੇ ਮੈਮ ਪਹਿਲਾਂ ਬੈਠੇ ਹੋਏ, ਇਹਨਾਂ ਦੀ ਅਸੀਂ ਪਹਿਲਾਂ ਕਰੀਏ, ਕਿੰਨੇ ਮਹੀਨੇ ਹੋ ਗਏ? 2 ਮਹੀਨੇ ਹੋ ਗਏ। ਇਹਨਾਂ ਦੇ ਅਸਿਸਟੈਂਟ ਇਹਨਾਂ ਦੇ ਨਾਲ, ਫਿਰ ਇਹਨਾਂ ਨੂੰ ਵਧੀਆ ਲੱਗੀ ਤਾਂ ਹੋਰ ਵੀ ਕਰਾਉਣਗੇ। ਲਿਓ ਜੀ, ਦਿਓ ਧਾਗਾ।
ਕਈ ਵਾਰ ਕਿਸੇ ਦੀ eyebrows ਅਪ ਡਾਊਨ ਹੁੰਦੀ ਹੈ ਨਾ, ਇੱਕ ਉੱਚੀ ਇੱਕ ਨੀਵੀਂ, ਉਹਨੂੰ ਕੀ ਕਰਨਗੇ, ਅਸੀਂ ਥ੍ਰੈਡ ਨਾਲ ਕਰਕੇ ਗ੍ਰਾਫ ਬਣਾਉਣਗੇ, ਇਕੁਅਲ ਕਰਨਗੇ, ਫਿਰ ਅਸੀਂ ਉਹਦੇ ਉੱਪਰ ਡਰਾ ਕਰਦੇ ਹਾਂ ਪਰਮਾਨੈਂਟ ਆਈਬ੍ਰੋ। ਹਾਂਜੀ, ਦੱਸਿਓ।
ਬਸ ਐਵੇਂ ਹੀ ਰੱਖੇ ਦੀ, ਬਾਹਲੀ ਚੱਕਵੀਂ ਜੀ ਨਾ ਕਰਿਓ ਇਹਨਾਂ ਦੀ।
ਤੁਸੀਂ ਵੀ ਬੋਲ ਪੋ ਦੀਦੀ।
ਇਹਨੂੰ ਤਾਂ ਕੁਝ ਨਹੀਂ ਪਤਾ ਵਿਚਾਰੀ ਨੂੰ, ਇਹ ਤਾਂ ਭੋਲੀ।
ਕੁਛ ਨਹੀਂ ਪਤਾ, ਭੋਲੀ ਹੈ, ਪੁਲਿਸ ਵਾਲੀ ਸਿਆਰ ਹੈ।
ਅੱਛਾ।
ਨਹੀਂ, ਜਿਵੇਂ ਇਹਨਾਂ ਦੀ ਬਸ ਐਵੇਂ।
ਇਹਨਾਂ ਦੀ, ਅੱਛਾ ਅੱਛਾ, ਜਿਵੇਂ ਇਹਨਾਂ ਦੀ ਕਲਰ ਇੰਨਾ ਕੁ ਡਾਰਕ ਹੈ, ਦੇਖੋ ਪਤਾ ਕੀ ਹੈ, ਅਲੱਗ-ਅਲੱਗ ਕਲਰ ਨੇ, ਜਿਵੇਂ ਕਿਸੇ ਨੂੰ ਕੋਈ ਬਹੁਤ ਜ਼ਿਆਦਾ ਲਾਈਟ ਕਰਦਾ ਹੈ ਨਾ, ਕੋਈ ਮੀਡੀਅਮ ਸ਼ੇਡ, ਕੋਈ ਇਹ ਤੋਂ ਵੀ ਡਾਰਕ, ਡਿਪੈਂਡ ਕਰਦਾ, ਸਾਰਾ ਦਾ ਟੇਸਟ ਅਲੱਗ-ਅਲੱਗ ਹੁੰਦਾ ਹੈ, ਉਸ ਹਿਸਾਬ ਨਾਲ ਕਰਦੇ ਆ।
ਨਹੀਂ, ਇਹਨਾਂ ਦੀ ਠੀਕ ਹੈ।
ਇਹਨਾਂ ਦੀ ਠੀਕ ਲੱਗਦੀ ਹੈ ਤੁਹਾਨੂੰ? ਕਲਰ ਵੀ ਜਮਾ ਸਹੀ?
ਹਾਂਜੀ।
ਬਸ ਠੀਕ ਹੈ। ਹੁਣ ਤੁਹਾਨੂੰ ਉੱਚੀ ਨੀਵੀਂ, ਮਤਲਬ ਇਹਨਾਂ ਦੀ ਹਲਕੀ ਜਿਹੀ ਲਿਫਟ ਕੀਤੀ ਹੋਈ ਹੈ।
ਨਹੀਂ ਦੀ, ਇਹਨਾਂ ਦੀ ਐਵੇਂ ਹੀ ਸੋਹਣੀ ਲੱਗਦੀ ਹੈ। ਉਹਦੇ ਨਾਲ ਸੋਹਣੀ ਨਹੀਂ ਲੱਗਦੀ।
ਤੁਸੀਂ ਹਾਂ ਦੇਖੋ, ਤੁਹਾਡੀ ਹੈ ਨਾ ਥੋੜੀ ਜਿਹੀ ਉਹ ਅਨਮੈਰਿਡ ਲੁੱਕ ਹੈ, ਉਸ ਹਿਸਾਬ ਨਾਲ ਉਹਦੀ ਹੈ ਨਾ ਕਿ ਥੋੜੀ ਜਿਹੀ ਲਿਫਟਡ, ਜਿਵੇਂ ਤੁਹਾਨੂੰ ਪਸੰਦ ਇੱਕ ਹੁੰਦੀ ਹੈ ਸੋਬਰ, ਉਹ ਹਲਕੀ ਜਿਹੀ ਆਪਾਂ ਨਾਲੋਂ ਹਲਕਾ ਜਿਹਾ ਡਾਊਨ ਕਰਦੇ ਨੇ, ਜਿਵੇਂ ਹਲਕੀ ਜਿਹੀ ਲਿਫਟ ਕਰੀ ਸੀ ਇਹਨਾਂ ਦੀ।
ਹਾਂ ਹਾਂ ਹਾਂ। ਹਾਂਜੀ, ਇਹਨਾਂ ਦੇ ਐਵੇਂ ਹੀ ਸੋਹਣੀ ਲੱਗਦੀ ਦੀ ਜਿਵੇਂ ਇਹਨਾਂ ਦੇ ਹੈਗੀ ਆ।
ਜਿਵੇਂ ਹੈਗੀ ਆ, ਬਸ ਠੀਕ।
ਹਾਂ, ਐਵੇਂ ਬਸ ਆਹੀ ਚੀਜ਼ ਬਣਾ ਦੋ।
ਹੋ ਗਿਆ ਤੁਹਾਡਾ ਮੇਕਅਪ?
ਹਾਂਜੀ।
ਵੀ ਇਹਨਾਂ ਦੀ ਨਾ ਲਈ ਮਾਸਕ ਤਾਰੇ ਵਿੱਚ। ਅਸੀਂ ਥ੍ਰੈਡ ਨਾਲ ਅਸੀਂ ਕਰਤੀ ਇਕੁਅਲ ਆਈਬ੍ਰੋ, ਜਿਹੜੀ ਅਪ ਡਾਊਨ ਲੱਗਦੀ ਸੀ ਉਹਨਾਂ ਦਾ ਬਣਾਤਾ ਬੈਲੈਂਸ ਗ੍ਰਾਫ ਬਣਾ ਕੇ। ਹੁਣ ਅਸੀਂ ਜਿਹੜੀ ਆਊਟਸਾਈਡ ਹੈ ਉਹਨੂੰ ਥੋੜਾ ਜਿਹਾ ਕਲੀਅਰ ਕਰ ਦੇਣਗੇ। ਮਨਵੀਰ ਕੋਲੇ ਮਾੜਾ ਜਿਹਾ ਦਿਖਾ ਦੇ। ਕਲੀਅਰ ਦਿਖ ਰਹੀ ਹੈ ਨਾ? ਹੁਣ ਗੁਰਪ੍ਰੀਤ ਇਹਨਾਂ ਨੂੰ ਡਰਾ ਪੈਨਸਿਲ ਪੈਨਸਿਲ ਤੁਸੀਂ ਮੈਨੂੰ ਲੱਗਦਾ ਉੱਪਰ ਨਹੀਂ ਪਿਆ।
ਬੰਦ ਕਰ ਲੈਂਦੇ ਮੈਮ।
ਹਾਂ, ਕੈਸ਼ ਸੀ ਚੱਲ। ਇਹ ਤਾਂ ਗੋਲ ਜੀ ਬਣ ਜੂ।
ਹਾਂ, ਗੋਲ ਜੀ ਬਣਾਉਣੀ ਹੈ ਦੀ, ਜ਼ਿਆਦਾ ਨਹੀਂ ਕਰਨੀ।
ਦੇਖਿਓ, ਦਿਖਾਓ ਉਹਨਾਂ ਨੂੰ, ਦਿਖਾਓ।
ਹਾਂ, ਹੁਣ ਸਹੀ ਹੈ।
ਹੁਣ ਟੈਂਪਰੇਰੀ ਕਰਕੇ ਇਹਨਾਂ ਨੂੰ ਚੈੱਕ ਕਰਾਤੀ, ਬਸ ਜਿਹੜੀ ਟੈਂਪਰੇਰੀ ਕੀਤੀ ਉਹੀ ਅਸੀਂ ਫਿਲਿੰਗ ਕਰ ਦੇਣਗੇ। ਲਿਆਓ ਜੀ।
ਠੀਕ ਹੈ ਨਾ?
ਜਦੋਂ ਗੀਤਾ ਨੇ ਫੋਨ ਕਰਿਆ ਨਾ ਮੈਨੂੰ ਆਈਬ੍ਰੋ ਵਾਸਤੇ ਕਿ ਅਸੀਂ ਆਈਬ੍ਰੋ ਕਰਾਉਣ ਆ ਰਹੇ ਆ, ਮੈਨੂੰ ਲੱਗਿਆ ਬਈ ਕੋਈ ਹੋਰ ਪੁਲਿਸ ਕਰਾ ਕੇ, ਕਿਉਂਕਿ ਦੋ ਕੁੜੀਆਂ ਤੁਹਾਡੀ ਹੋਰ ਕਰਾ ਕੇ ਗਈ, ਮੈਨੂੰ ਹੈਗੀ ਸੰਗਰੂਰ 'ਚ ਹੀ ਨੇ।
ਮੈਂ ਦੀਦੀ ਨੂੰ, ਮੇਰੇ ਕੋਲ ਨਾ ਨੰਬਰ ਨਹੀਂ ਸੀਗਾ ਤੁਹਾਡਾ, ਮੈਂ ਦੀਦੀ ਨੂੰ ਕਾਲ ਕੀਤੀ, ਮੈਂ ਦੀਦੀ ਪੁੱਛ ਕੇ ਦੱਸਿਓ ਦੀਦੀ ਹੈਗੇ।
ਅੱਜ ਲੈ ਜਿਓ।
ਹਾਂ, ਨੰਬਰ ਦੇ ਦਿਓ ਕਿਉਂਕਿ ਆਉਣਾ
ਇਹ ਛੁੱਟੀਆਂ ਕੱਟਣ ਆਏ ਹੋ ਤੁਹਾਡੀ ਸਿਸਟਰ?
ਨਹੀਂ, ਇਹ ਨਾ ਸਹੁਰੇ ਘਰ ਤੇ ਲੈ ਕੇ ਆਈ ਆ। ਇਹ ਤਾਂ ਮੇਰੇ ਦਰੋਜ਼ ਜਾਣ ਖਾਂਦੀ ਆ, ਮੇਰੇ ਕੋਲ ਛੁੱਟੀ ਨਹੀਂ ਸੀ। ਹੁਣ ਤਾਂ ਹਜੇ ਵੱਡੇ ਸਿਸਟਰ ਨੇ ਮੇਰੇ, ਉਹ ਵੀ ਆਉਣਗੇ।
ਕਿੰਨੀ ਭੈਣਾਂ?
ਚਾਰ ਭੈਣਾਂ ਸੀ, ਸਾਰੇ ਕਰਾਵਾਂਗੇ।
ਇੱਕ ਦੀ ਤਾਂ ਕਰਦੀ ਰਹਿ ਗਏ ਦੋ।
ਹੋਰ
ਲਿਆਓ ਜੀ।
ਹੈ ਤਾਂ ਹੋਰ ਵੀ ਬਹੁਤ ਨੇ ਦੀਦੀ, ਮੈਂ ਕਿਹਾ ਨਹੀਂ, ਆਪਾਂ ਉੱਥੇ ਹੀ ਕਰਵਾ ਕੇ ਲਿਆਉਂਦੇ ਹਾਂ।
ਨਹੀਂ, ਤੁਹਾਡੇ ਉੱਧਰ ਕੋਈ ਕਰਦਾ ਨਹੀਂ, ਸੰਗਰੂਰ ਚ ਇੱਕ ਕਰਦੀ ਆ, ਉਹਦੇ ਨਾਲ ਹੀ ਕੋਈ ਖਰਾਬ ਹੋ ਗਿਆ। ਆਂਟੀ ਉਹ ਆਫੀਸਰ ਨੇ ਕੋਈ, ਹਨਾ, ਮੈਨੂੰ ਐ ਨਹੀਂ ਪਤਾ ਕਿਹੜੇ ਡਿਪਾਰਟਮੈਂਟ ਚ ਨੇ, ਪੁਲਿਸ 'ਚ ਨਹੀਂ ਹੈਗੇ, ਕਿਸੇ ਹੋਰ ਚ ਨੇ।
ਹਾਂ
ਉਹਨਾਂ ਦਾ ਕੀ ਕਰਿਆ, ਸੰਗਰੂਰ ਤੋਂ ਬਣਾਤੀ eyebrows, ਹੈ ਨਾ, eyebrows ਕਰਕੇ ਉਹਨਾਂ ਨੂੰ ਜਮਾ ਜੈਡ ਬਲੈਕ ਕਰਤਾ।
ਹਾਂ,
ਉਹ ਲੇਡੀ ਤੁਸੀਂ ਲਾਓ ਮੇਰੀ ਮੰਮਾ ਦੇ ਉਮਰ ਦੀ, ਨਹੀਂ ਮੰਮਾ ਤੇ ਚਲੋ ਡਾਰਕ ਕਲਰ ਮਾੜਾ ਮੋਟਾ ਜੈਡ ਬਲੈਕ ਕਲਰ ਕਰਤਾ।
ਇੰਨਾ ਤਾਂ ਨਹੀਂ ਵਧੀਆ ਲੱਗਦਾ। ਹੂੰ
ਬਲੈਕ ਕਲਰ ਕਰਨ ਤੋਂ ਬਾਅਦ ਉਹ ਆਪਣੇ ਹਸਬੰਡ ਨੂੰ, ਜਿਵੇਂ ਆਪਾਂ ਕਹਿ ਦਿੰਦੇ ਆ ਨਾਰਮਲ, ਜਦੋਂ ਉਹਦੀ ਜਮੀ ਜੈਡ ਬਲੈਕ ਹੋ ਗਈ, ਉਹਨੇ ਆਪਣੇ ਹਸਬੰਡ ਨੂੰ ਦਿਖਾਉਣਾ ਬਹੁਤ ਔਖਾ ਹੋ ਗਿਆ। ਆਪਣੇ ਹਸਬੰਡ ਨੂੰ ਉਹਨੇ ਕੀ ਕਰਿਆ, ਰਾਤ ਨੂੰ ਕਹਿੰਦੀ ਮੈਂ ਜਲਦੀ ਸੋ ਗਈ, ਸਵੇਰੇ ਉੱਠ ਕੇ ਅਰਲੀ ਮੇਰੇ ਕੋਲੇ ਆ ਗਈ, ਕਹਿੰਦੀ ਠੀਕ।
ਹੂੰ। ਅੱਛਾ।
ਮੈਂ ਕਿਹਾ ਮੈਂ ਨਹੀਂ ਕਹਿ ਸਕਦੀ, ਦੇਖੋ ਜਦੋਂ ਆਪਾਂ ਨੂੰ ਪਤਾ ਹੀ ਨਹੀਂ ਕਿ ਆਈਬ੍ਰੋ ਵੀ ਬਹੁਤ ਤਰ੍ਹਾਂ ਦੀ ਹੈ। ਮੈਂ ਪਹਿਲਾਂ ਮੈਂ ਚੈੱਕ ਕਰ ਲੂੰਗੀ, ਜੇ ਹੁੰਦਾ ਹੋਇਆ ਕਰ ਦੂੰਗੀ, ਜੇ ਨਹੀਂ ਹੁੰਦਾ ਹੋਇਆ ਫਿਰ ਉਹਨੇ eyebrows ਬਈ ਚੱਲ ਮੈਂ ਕਰਤੀ, ਉਹਨੂੰ ਲੱਗੇ 3 3.5 ਘੰਟੇ ਰਿਮੂਵ ਕਰਨ 'ਚ।
ਹੂੰ ਹੂੰ
ਰਿਮੂਵ ਕਰਨ ਤੋਂ ਬਾਅਦ ਜਦੋਂ ਚਾਰਜਸ ਦੀ ਗੱਲ ਆਈ, ਫਿਰ ਮੈਂ ਕਿਹਾ ਇੰਨੇ, ਕਹਿੰਦੀ ਹੁਣ ਮਹਿੰਗੇ ਨੇ। ਮੈਂ ਤੁਹਾਡਾ ਕੰਮ ਵੀ ਤਾਂ, ਮੈਂ ਕਿਹਾ ਤੁਸੀਂ ਐ ਦੇਖੋ ਪੈਸੇ ਖਰਾਬ ਕਰਕੇ ਆਈਬ੍ਰੋ ਮੌਕੇ ਦੇ। ਕਹਿੰਦੀ ਚਲੋ ਮੈਨੂੰ ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਠੀਕ ਤਾਂ ਹੋ ਗਈ ਮੇਰੀ ਦਿਖਾਣ।
ਹੂੰ। ਠੀਕ ਹੈ।
ਮੈਂ ਤਾਂ ਮੇਰੇ ਘਰ ਵਾਲੇ ਨੂੰ ਵੀ ਨਹੀਂ ਜਾ ਕੇ, ਮੈਨੂੰ ਐ ਹੋ ਗਿਆ ਸਵੇਰੇ ਉੱਠ ਕੇ ਵੀ ਮੈਨੂੰ ਦੇਖ ਨਾ ਲੈ, ਆਉਂਦੇ ਹੀ ਸਿੱਧਾ ਬਾਹਰ ਆਈ। ਰਾਤ ਦੇ ਰਾਤ ਫੋਨ ਵੱਜੀ ਗਏ ਬਈ ਨਹੀਂ ਕਿੰਨੇ ਵਜੇ, ਕਿੰਨੇ ਵਜੇ, ਕਿੰਨੇ ਵਜੇ।
ਦੇਖ ਲਓ।
ਔਰ ਜੇ ਇੱਕ ਦਿਨ ਕੱਢ ਦਿੰਦੀ, ਕਿਉਂਕਿ ਉਹ ਪੱਕੀ ਹੋ ਜਾਂਦੀ, ਦੋ ਕੁ ਦਿਨਾਂ ਬਾਅਦ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਹੈ ਨਾ ਸਾਬਣ ਜੇ ਫੇਸ ਵਾਸ਼ ਕਰਦਾ ਸਾਬਣ ਕਿ ਫੋਮ ਬਣਾ ਕੇ ਨਾ ਉਹ ਰਗੜੋ ਜੀ ਨਾ, ਹਨਾ, ਮੈਂ ਤੁਹਾਨੂੰ ਵੀ ਕਿ ਹਲਕਾ ਜਿਹਾ ਪਾਣੀ ਨਾਲ ਫੇਸ ਵਾਸ਼, ਜੇ ਉਹ 2 ਦਿਨ ਹੋਰ ਜਾਂ ਇੱਕ ਦਿਨ ਲੇਟ ਆਉਂਦੀ, ਹਲੇ ਤਾਂ ਕੱਚੀ ਸੀ, ਇੱਕ ਦਿਨ ਪਹਿਲਾਂ ਤਾਂ ਕਰਾ ਕੇ ਆਈ ਹੈ ਉਹ, ਹਲੇ ਤਾਂ ਕੱਚੀ ਸੀ, ਫਿਰ ਤਾਂ ਰਿਮੂਵ ਹੋ ਗਈ।
ਹੂੰ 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 ਹੂੰ। ਸਹੀ ਗੱਲ ਹੈ।
ਫਿਰ ਕੀ ਕਰਿਆ, 3-4 ਮਹੀਨੇ ਬਾਅਦ ਉਹਦਾ ਬੇਟਾ ਤੇ ਉਹਦੀ ਕੁੜੀ ਬਾਹਰ ਰਹਿੰਦੇ ਸੀ ਆਸਟ੍ਰੇਲੀਆ, ਤਾਂ ਫਿਰ ਉਹ ਆਪਣੇ ਦੋਨੋਂ ਜਣੇ ਕਰਾ ਕੇ ਗਏ।
ਹੂੰ, ਅੱਛਾ।
ਲੋ ਜੀ ਤੁਹਾਡੀ ਨਵੀਂ ਸੂਈ ਖੋਲ ਰਹੇ ਆ। ਫਿਰ ਉਹਨਾਂ ਦੀ ਇਨਕੁਆਇਰੀਜ਼ ਇੰਨੀ ਬਈ ਕਿਵੇਂ, ਕਿਉਂਕਿ ਉਹਨਾਂ ਨੇ ਪੇਜ ਫੋਲੋ ਨਹੀਂ ਕੀਤਾ। ਫਿਰ ਉਹਨਾਂ ਨੇ ਸਾਰਾ ਕੰਮ ਚੈੱਕ ਕਰਿਆ ਬਈ ਕਿਵੇਂ ਕਿਵੇਂ ਹੈ। ਫਿਰ ਮੈਨੂੰ ਦਿਖਾਈ ਵੀਡੀਓਜ਼ ਬਈ ਐ ਕਾਫੀ ਜਣਾਂ ਦੀ ਜਿਨ੍ਹਾਂ ਦੇ ਬਿਫੋਰ ਆਫਟਰ। ਕਈ ਵਾਰ ਦੇਖੋ ਕਿਸੇ ਦੀ ਪ੍ਰਾਈਵੇਸੀ ਹੁੰਦੀ ਹੈ, ਜਿਵੇਂ ਤੁਸੀਂ ਕਹਤਾ ਸੀ ਮੇਰੀ ਇੰਸਟਾਗ੍ਰਾਮ ਤੇ ਪਾਇਓ ਨਾ, ਪਰ ਤੁਹਾਡੀ ਵੀਡੀਓ ਤਾਂ ਹੈਗੀ, ਮੈਂ ਦਿਖਾ ਸਕਦੀ ਹਾਂ ਕਿਸੇ ਨੂੰ।
ਹੂੰ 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 ਹੂੰ, ਬਿਲਕੁਲ।
ਫਿਰ ਮੈਂ ਉਹਨਾਂ ਨੂੰ ਦਿਖਾਈ ਐਵੇਂ ਐਵੇਂ ਕਰਕੇ ਕੀ ਕੀ ਫਰਕ ਹੈ। ਫਿਰ ਉੱਪਰੋਂ ਨਾਈਟ 'ਚ ਮੈਂ ਕਿਤੇ ਆਊਟ ਆਫ ਸਟੇਸ਼ਨ ਗਈ, ਉਹਨਾਂ ਨੇ ਨੈਕਸਟ ਡੇ ਜਾਣਾ ਸੀ, ਫਲਾਈਟ ਸੀ, ਉਹ ਜਾਂਦੇ ਹੋਣਾ ਉਵੇਂ ਮੂਡ ਉਹਦੀ ਮੰਮਾ ਨੇ ਦੱਸਿਆ ਹੋਊਗਾ, ਬਣਾ ਲਿਆ।
ਨਾਈਟ 'ਚ ਕਹਿੰਦੇ ਨਾਈਟ 'ਚ ਕਰਕੇ ਦੋ, ਦੋ ਪਰਸਨ ਦੇ, ਫਿਰ ਇਹ ਤਾਂ ਆਰਾਮ ਨਾਲ ਵਾਲਾ ਕੰਮ ਹੈ, ਇਹ ਐ ਨਹੀਂ ਹੈਗਾ ਕਾਹਲੀ 'ਚ ਆਇਆ, ਫਿਰ ਪਰਮਾਨੈਂਟ ਹੋ ਜਾਂਦਾ, ਬੇਸਿਕ ਹੀ ਨਹੀਂ, ਬੰਦਾ ਹੱਲ ਵੀ ਨਹੀਂ ਕਰ ਸਕਦਾ ਨਾ ਕੋਈ, ਰਿਸਕੀ ਜਿਹਾ ਕੰਮ ਹੋ ਜਾਂਦਾ ਹੈ।
ਕਾਹਲੀ ਚ। ਸਹੀ ਗੱਲ ਹੈ, ਹਾਂ, ਸਹੀ ਗੱਲ ਹੈ ਜੀ।
ਦੇਖੋ ਜੀ, ਤੁਹਾਡੇ ਸਾਹਮਣੇ ਤੁਹਾਡੀ ਸੂਈ ਖੋਲੀ ਹੈ, ਠੀਕ ਹੈ। ਬਹੁਤ ਲੋਕ ਲਿਪਸ ਵੀ ਕਰਾਉਂਦੇ ਨੇ, ਕਈ ਵਾਰ ਲਿਪ ਪਰ ਆਪਾਂ ਮਹਿੰਗੀ ਲਿਪਸਟਿਕ ਲਾਉਂਦੇ, ਇਹਦੇ ਨਾਲ ਤਾਂ ਲਿਪਸ ਆਪਣੇ ਕਾਲੇ ਨਹੀਂ ਹੁੰਦੇ। ਜਿਵੇਂ ਆਪਾਂ ਮਤਲਬ 100, 200 ਕੁਝ ਸਸਤੀ ਜੀ ਲੈ ਲੈਂਦੇ ਆ, ਇਹਦੇ ਨਾਲ ਨਾ ਆਪਣੇ ਲਿਪਸ ਬਲੈਕ ਹੋ ਜਾਂਦੇ।
ਹੂੰ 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 ਹੂੰ। ਬਲੈਕ ਹੋ ਜਾਂਦੇ ਨੇ।
ਹਾਂ, ਫਿਰ ਕੀ ਸਿਟਿੰਗ ਆ, ਪਹਿਲੀ ਸਿਟਿੰਗ ਨਾਲ ਤਾਂ ਨਹੀਂ, ਪਰ ਡੇ ਬਾਏ ਡੇ ਐਵੇਂ ਫਰਕ ਪੈ, ਪਿੰਕ ਹੋ ਜਾਂਦੇ ਨੇ।
ਕੀ ਚਾਰਜ ਹੈ?
ਕੋਈ ਨਹੀਂ, ਕਰ ਲੈਣਗੇ।
ਬਸ ਠੀਕ ਹੈ। ਲਾ ਲਓ ਰੀਸਾਂ ਜਿਹੜੀ ਲਾਉਣੀ।
ਕਹਿੰਦੇ ਰੀਸ।
ਜੇ ਮੈਂ ਕਰਾ ਲਈ, ਸਾਡਾ ਸਾਰਾ ਟੱਬਰ ਹੀ ਕਰਾ ਲੂਗਾ।
ਤੁਹਾਡੇ ਮਗਰ ਲੱਗਦੇ ਨੇ ਸਾਰੇ।
ਹਾਂ। ਕਿਵੇਂ ਲੱਗਿਆ ਦੱਸ ਦੀ।
ਮਤਲਬ ਫੀਲ ਆ ਰਿਹਾ, ਦਰਦ ਤਾਂ ਨਹੀਂ ਹੈਗਾ ਕੋਈ?
ਨਹੀਂ ਨਹੀਂ, ਦਰਦ ਨਹੀਂ ਹੈ।
ਬਿਲਕੁਲ ਟਿਸ਼ੂ ਦਾ ਹੀ ਅੱਖ ਤੇ ਵਜਨ ਆਉਂਦਾ। ਮਨਵੀਰ, ਤੇਰੀ ਮੰਮੀ ਦੀ ਕਰ ਦਿੰਦੇ, ਮੰਮੀ ਦੀ ਹੈ ਹੀ ਡਾਰਕ ਆਈਬ੍ਰੋ ਹਨਾ
ਇਹਨਾਂ ਦੇ ਵੀ ਸੋਹਣੇ ਬਣੇ।
ਕਰਕੇ। ਲੋ ਜੀ, ਇਹਨਾਂ ਦੀ ਕਰਤੀ ਅਸੀਂ eyebrows ਕੰਪਲੀਟ। ਤੁਸੀਂ ਦੇਖ ਸਕਦੇ ਹੋ, ਜੇ ਕਿਸੇ ਦੀ eyebrows ਕੋਈ ਫਰਕ ਲੱਗੇ, ਕਰਨੀ ਹੈ ਤਾਂ ਤੁਸੀਂ ਆ ਸਕਦੇ ਹੋ, ਕਰਾ ਸਕਦੇ ਹੋ। ਲੋ ਦਿਖਾਓ ਬਈ eyebrows। ਲੋ ਜੀ, ਤੁਸੀਂ eyebrows ਦੇਖ ਸਕਦੇ ਹੋ ਕਿਵੇਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਵੇਂ ਦੀ ਲੱਗੀ eyebrows। ਲੋ ਜੀ, ਇਹਨਾਂ ਦੀ ਬਹੁਤ ਜ਼ਿਆਦਾ ਲਾਈਟ ਸੀ ਆਈਬ੍ਰੋ, ਤਾਂ ਮਤਲਬ ਵਧੀਆ ਨਹੀਂ ਲੱਗਦੀ ਸੀ। ਤੁਸੀਂ ਪਹਿਲਾਂ ਦੇਖੀ ਹੈ ਕਿਵੇਂ ਦੀ ਸੀ, ਆਫਟਰ ਵੀ ਤੁਸੀਂ ਦੇਖ ਸਕਦੇ ਹੋ, ਬਿਨਾਂ ਮੇਕਅਪ ਵੀ ਸੋਹਣੀ ਲੱਗਦੀ ਹੈ ਆਈਬ੍ਰੋ। ਕਈ ਵਾਰ ਅਸੀਂ ਲਿਪਸਟਿਕ ਨਹੀਂ ਲਾਉਂਦੇ, ਬਿਨਾਂ ਲਿਪਰ ਤੋਂ ਫੇਸ ਅਜੀਬ ਜਿਹਾ ਲੱਗਦਾ, ਤੁਸੀਂ ਦੇਖਦੇ ਹੀ ਹੋ, ਹਰ ਲੇਡੀਜ਼ ਦੀ ਪ੍ਰੋਬਲਮ ਹੈ। ਪਰ ਆਈਬ੍ਰੋ ਜਦੋਂ ਪਰਮਾਨੈਂਟ ਫਿਲ ਹੁੰਦੀ ਹੈ, ਬਿਨਾਂ ਲਿਪਰ ਵੀ ਬਹੁਤ ਸੋਹਣਾ ਫੇਸ ਲੱਗਦਾ ਹੈ। ਅੱਜ ਤੁਸੀਂ ਸਾਡੀ eyebrows ਦੇਖ ਹੀ ਲਈ ਅਸੀਂ ਕਿਵੇਂ ਕਰੀਆਂ ਨੇ। ਜੇ ਤੁਹਾਨੂੰ ਵਧੀਆ ਲੱਗੀ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਆ ਜੀ ਨੈਕਸਟ ਬਲੌਗ 'ਚ।